ਜੀ ਕੱਲ ਰਾਤ ਵੀ ਤੁਸੀਂ ਮੇਰੇ ਨਾਲ ਹੀ ਸੀਗੇ ਤੇ ਕੱਲਾ ਦਾ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇਸ ਬਹੁਤ ਗੰਭੀਰ ਮੋਤੀ ਨੂੰ ਕਵਰ ਕਰ ਰਹੇ ਹਾਂ ਇੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਤੁਸੀਂ ਕਿ ਜਿਹੜੇ ਮਾਈਕ ਨਹੀਂ ਹੈਗਾ ਇੱਥੇ ਪਰ ਇੰਨਾ ਚ ਤਾਂ ਆਵਾਜ਼ ਆਈ ਹੈ ਹੈ ਨਾ ਤੁਸੀਂ ਅੱਗੇ ਆ ਸਰਵਾਜ਼ ਆ ਰਹੀ ਹੈ ਬੋਲੋ ਆਇਆ ਸਰਵਾਜ਼ ਆ ਰਹੀ ਹੈ ਇੰਨਾ ਕ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਸੀ ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡ ਦਿੱਤਾ ਸੀ। ਇਸ ਵਾਰ ਉਹ ਟਰਮੀਨਲ ਤੇ ਹੋ। ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ 67 ਪੰਜਾਬੀ 67 ਉਹਨਾਂ ਨੂੰ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹਨਾਂ ਦੇ ਮਾਪਿਆਂ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ-ਇਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆ। ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਅਜ ਤਰ੍ਹਾਂ ਹਰਿਆਣੇ ਵੀ ਛੱਡਿਆ। ਬਾਕੀ ਗੋਆ, ਗੁਜਰਾਤ, ਕੁਝ ਹੋਰ ਸਟੇਟਾਂ ਦੇ ਨੇ। ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ। ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ। ਸਾਰਿਆਂ ਦਾ ਹੀ। ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਜਿਹੜਾ ਝੂਲਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ 'ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਗੋੜਾ ਗਾੜੀ 'ਤੇ ਜਾਂਦੇ ਤੇ ਲੋਕ ਪੈਗਲ ਪੈਦਲ ਵੀ ਜਾਂਦੇ ਕਿ ਇਸ ਕੋ ਫੋਲੋ ਕਰਕੇ ਆਪ ਯਹਾਂ ਆ ਜਾਈਏ ਯਹਾਂ 'ਤੇ ਆਪਕੋ ਰੋਟੀ ਔਰ ਰਿਹائش ਦੋਨੋ ਮਿਲੇਗੀ ਇਸ ਧਰਤੀ 'ਤੇ हमारे बच्चे ही आ रहे हैं तो यहाँ से कोई भूखा नहीं जा सकता हम प्रबंध करें और रहने का प्रबंध भी उनका डी सी हो गया है, उनका रहने का चार पाँच घंटे जितने घंटे भी उन्होंने रहना है साढ़े छः बजे उनकी फ्लाइट है वापस दिल्ली के लिए आगे उनकी फिर गोवा के लिए किसकी गुजरात के लिए वो मिनिस्ट्री ऑफ एक्सटर्नल फेयर ने करवा दीजे नहीं है अमृतसर नज़दीक पड़ता है इसीलिए जा रहे तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना तो यहाँ से अमेरिका के लिए फ्लाइट शुरू करवा दें बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर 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 इधर जाते हैं तो ये अगर नज़दीक पड़ता है तो, तो यहाँ से अमेरिका के लिए कनेडा के लिए फ़्लाइट क्यों नहीं शुरू करवाते ये कोई तर्क है कि अमृतसर नज़दीक पड़ता है क्या ट्रंप ने पैंतीस मिनट का और तेल नहीं डाला उसमें पैंतीस मिनट है दिल्ली यहाँ से ये तो मतलब चलो बीजेपी वाले हैं उनका बोलने दो क्या ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹੱਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਆ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਰ ਜਾਈਏ ਜੀ ਸ੍ਰੀਮ ਸਾਹਿਬ ਤੁਹਾਡੀ ਤੁਹਾਡੀ ਗੱਲ ਇਹ ਜਿਹੜਾ ਤੁਹਾਡੇ ਜਿਹੜਾ ਅਸਲ ਇਹਦਾ ਰਿਪੋਰਟ ਮੈਟ ਆਇਆ ਤੁਸੀਂ ਹਾਂ ਇਹ ਹੀ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਸਰ ਨਾ ਜੀ ਗੱਲ ਵੀ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਾਂ ਜੀ ਇਨਾ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਡੇ 17 ਸਾਲ ਦਾ ਸੀ ਉਹ ਜਹਾਜਾਂ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਹਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ 에ਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਤੇ ਇਹ ਫਰਜ ਕਰ ਲੋ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤੇ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਆ ਜਦੋਂ ਤੁੰਦ ਪੈ ਜਾਂਦੀ ਹੈ ਨਾ ਅੱਜ ਅੰਮ੍ਰਿਤਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਮ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਜਾਂਦਾ ਹਾਜੀ ਵੀ ਹੋ ਜਾਂਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲੋ ਹਿੰਡਨ ਉਤਾਰ ਲੋ ਹਾ ਇੰਨਾ ਕ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਘਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਚਲੋ ਸਾਡੇ ਤਾਂ ਜਵਾਕ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਹੀਂ ਹਨਾ ਸਿਸਟਮ ਤੋਂ ਰੁੱਸ ਕੇ ਗਏ ਆ ਸੰਭਾਲ ਲਾਂਗੇ ਕੋਈ ਨਹੀਂ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈ ਕਿ ਨਾ ਤ론ਾਂ ਦੇ ਮੁਲਕ ਚ ਉਹ ਨਾ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਘਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇ ਦਈਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਜੋ ਜੇ ਨੇੜੇ ਪੈਂਦਾ ਆਰ ਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਦੇ ਨੇ ਕੋਰੋਨਾ ਇਸੇ ਕਰੋਗੇ ਉਸ ਤੇ ਕਰਤੀ ਹੋਣਾ ਨੂੰ ਕਰੋਗੇ ਇੱਥੇ ਜੀ ਸਾਰੇ ਨੂੰ ਐਸੀ ਕੰਮ ਵਾਸਤੇ ਆਏ ਮੈਂ ਤਾਂ ਕੱਲ ਦਾ ਬੈਠਾ ਯੋਗ ਜੀ ਆ ਰਹੇ ਆ ਅੱਜ ਰਮਨੀਤ ਮਿੱਟੂ ਵੀ ਆ ਰਹੇ ਮਤਾਲੇ ਉਹ ਆਜ ਐਸਪੈਸ਼ਲੀ ਇੱਥੇ ਆਣੇ ਨੇ ਰੀਲ ਮੰਤਰੀ ਹਵਾਈ ਜਾ ਜਾਤਾ ਕੇ ਆ ਰਹੇ ਨੇ ਰੀਲ ਉਹਨਾਂ ਕੋਲ ਮੈਂ ਰੀਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਉਹ ਕੋ ਨੂੰ ਕੋਈ ਫਟਕ ਫੂਟ ਕੋਈ ਪੜਪੜ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚੰਕ ਕਿੱਥੇ ਫਿਰਦੇ ਹੋ ਸੀਰਨ ਸਾਹਿਬ ਜਿਹੜੇ ਡਿਪੋਰਟ ਹੋਏ ਨੇ ਉਹਨੂੰ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਆਪਰਚੂਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਹੰਟਾ ਨੇ ਉਹਨਾਂ ਨੂੰ ਚਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਨਗੇ ਮਿਲਿਆ ਫੈਮਿਲੀ ਮੈਂਬਰ ਤੋਂ ਮਿਲਿਆ ਜਿਹੜੇ ਆਏ ਨੇ ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਜੀਐਨ ਸਾਹਿਬ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਇਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ ਮੈਂ ਉਹ ਤੇ ਰੈਸਟੋਰੈਂਟ ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹੁੰਦਾ ਹਾਂ ਖੋਲ ਅਸੀਂ ਓਪਰਚਾਪ ਓਪਰਚੁਨਿਟੀ ਦੇ ਤਾਂ ਕਿ ਇੰਨਾ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਚੁਣਿਆ ਗਿਆ ਕਿਉਂਕਿ ਮੁਹਾਲੀ 에어ਪੋਰਟ ਨਹੀਂ ਆ ਸਕਦਾ ਟਰਾਈ ਸਿਟੀ ਹੈ ਪਟਨਾਵਾਲਾ ਦੇ ਆਣਾ ਨਾਲ ਪੈਂਦਾ ਤੇ ਇਹ ਦੇਖਣ ਗਿਆ ਤਾਂ ਵੀ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ ਦੂਜੇ ਪਾਸੇ ਪਾਕਿਸਤਾਨ ਨਾਲ ਬਾਰਡਰ ਸਾਂਝਾ ਤਾਂ ਇੰਡੀਅਨ ਆਜੂਕ ਖਾਂ ਦੇ ਉੱਪਰ ਇੱਕ ਕੋਈ ਲੈਸ ਦੇਣਾ ਚਾਹੁੰਦੇ ਜੀ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ ਕਿਉਂਕਿ ਮੁਹਾਲੀ 에어ਪੋਰਟ ਹੋ ਸਕਦਾ ਵੀ ਹੋ ਸਕਦਾ ਪਉ ਵੀ ਟ੍ਰਾਈ ਸਿਟੀ ਜਾਂ ਦੂਜੇ ਪਾਸੇ ਪੰਚਕੁਲਾ ਨਾਲ ਪੈਂਦਾ ਹਰਿਆਣਾ ਨਾਲ ਪੈਂਦਾ ਇੱਕ ਪਾਰਟੀ ਹੁੰਦੀ ਸੀ ਉਹ ਕਹਿੰਸੀ ਰਾਜ ਕਰਾਂਗੇ 25 ਸਾਲ ਉਹਨੇ ਅਮਰਸਰ ਨਾਲ ਮੱਥਾ ਲਾ ਲਿਆ 25 ਬੰਦੇ ਨਹੀਂ ਰਹੇ ਅੱਜ ਉਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰ ਹੀ ਬਣਾ ਲਿਆ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਪਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਮੈਂ ਤਾਈਓ ਕਹਿਣਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾ ਡਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਆਉਂਦੇ ਆ ਤੇ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਦਰਬਾਹਰ ਸਾਹਿਬ ਆਪਣਾ ਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ੍ਹ ਫੋਰਟ ਵਾਸਤੇ ਜਾਣਾ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਾ ਜਾਂਦਾ ਤੇ ਤੁਸੀਂ ਆਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਹੋ ਮੈਂ ਇਹੀ ਇਤਰਾਜ਼ ਕਰ ਕਰ ਰਿਹਾ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ 에어ਬੇਸ ਨੇ ਉੱਥੇ ਲਾ ਲਓ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਉਹ ਜੇ ਕੋਈ ਉਥੋਂ ਦੇ ਕੋਈ ਹੋਏ ਇਲੀਗਲ ਆ ਤਾਂ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਜਹਾਜ਼ ਦੇ ਦੋ ਜੀ ਆਪ ਕੱਲ ਦਾ ਸੀਐਮ ਸਰ ਤੁਸੀਂ ਇਹ ਮੈਟਰ ਨੂੰ ਆਪਣੇ ਹੈਂਡ ਵਿੱਚ ਹਿਸਾਬ ਦਾ ਲਿਆ ਕੱਲ ਸ਼ਾਮ ਤੋਂ 7 ਵਜੇ ਤੋਂ ਤੁਸੀਂ ਕੱਲ ਇੱਥੇ ਅੰਮ੍ਰਿਤਸਰੋਂ ਲਿਆ ਉਸ ਵਾਰ ਲੱਗਦਾ ਜੀ ਇਹਨਾਂ ਨੂੰ ਵੀ ਹਲਚਲ ਕਰਨੀ ਚਾਹੀਦੀ ਸੀ ਕਿ ਤੇਂਦਰ ਸਰਕਾਰ ਤੋਂ ਵੀ ਉਸ ਲੈਵਲ ਤੇ ਕਿਉਂਕਿ ਇੱਕ ਸਟੇਟ ਦਾ ਸੀਐਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਹੈ ਜੀ ਨਹੀਂ ਕਰਨਗੇ ਹਲਜੁਲ ਤਾਂ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਆ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਐ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਬੈਸਟ ਕੋਸਟ ਤੱਕ ਪੰਜਾਬੀ ਨੇ ਪੁਰ ਕਾਮਯਾਬ ਪੰਜਾਬੀ ਨੇ ਕੋਈ ਭੀਖ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹਣਾ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਾਲਤਾਂ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਕੋ ਚੰਗੀਆਂ ਨੀਤੀਆਂ ਚੰਗਾ ਆ ਆਹ ਕੰਮ ਜਿੰਨਾਂ ਨੇ ਜਿਹੜੇ ਕਰ ਰਹੇ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਔਰ ਉਸੇ ਟਾਈਮ ਤੇ 트럼ਪ ਤੇ ਮੋਦੀ ਦੀ ਜਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਉਹ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਉਹ ਤੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਉਹਨਾਂ ਦੇ ਘਰੇ ਹੋਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜਿਹੜਾਂ ਚ ਵੀ ਬਹੁਤ ਬੈਠੇ ਨੇ ਉਹ ਕੁ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਚ ਪਤਾ ਲੱਗਿਆ ਉਹ ਚੋਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਪੀ ਕੋ ਅਥਾਰਟੀ ਆਏ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕੋਈ ਵਾਰੀ 26 ਜਨਵਰੀ ਨੂੰ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਤੇ ਉਹ ਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠਿਆ ਉਹ ਕਹਿੰਦੇ ਹੁਣ ਬੁੱਤ ਬਲ ਦੇਖ ਕੋਈ ਕਾਲੀ ਨਹੀਂ ਕਰ ਰਿਹਾ ਕੋਈ ਗੌਰ ਨਹੀਂ ਕਰ ਰਿਹਾ ਕਿਹੜੀ ਵਿਦੇਸ਼ੀ ਨੀਤੀ ਇਹਨਾਂ ਦੀ ਸੁਪ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿਤਾ ਸੀ ਐਕਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਸੈਕਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲੋ ਕਿ ਜਹਾਜ਼ ਆਪਣਾ ਭੇਜ ਦੋ ਤੁਸੀਂ 에어 ਇੰਡੀਆ ਦਾ ਭੇਜ ਦੋ ਪਰ ਕੇ ਆ ਜੇ ਚੱਲੇ ਕੋਈ ਗੱਲ ਨਹੀਂ ਉਹਨਾਂ ਦੀ ਉਹਨਾਂ ਦੀ ਉਹ ਉਹਨਾਂ ਦੀ ਹੈ ਉਹਨਾਂ ਤੁਸੀਂ ਕੱਲ ਕਹਿ ਰਹੇ ਸੀ ਖੇਸ ਵੀ ਆ ਗਿਆ ਹੈ ਜੋ ਆਪ ਪੁਨਾ ਇਮੀਡੀਅਟ ਨੂੰ ਬਤਾਨੇ ਹੈ ਪ੍ਰੋਟੈਸਟ ਕਰ ਰਹੇ ਨੇ ਕੋਈ ਅਫੀਸ਼ਲ ਲੈਕਚਰ ਨਹੀਂ ਕਰਤੇ ਨੀ ਉਹ ਕਹਤੇ ਆ ਮਾਰਾ ਹੈ ਪਰ ਇੱਥੇ ਤੱਕ ਤਾਂ ਸਾਡਾ ਹੈ ਇਦੂ ਗਾਹਾਂ ਕਹਿੰਦੇ ਸਾਡਾ ਅਸੀਂ ਕੱਲ ਨੂੰ ਜਦੋਂ ਉਹ ਆਉਣਗੇ ਮਿਲਾਂਗਾ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਇਰੋਡ ਵਾਲੇ ਨੇ ਉਹਨੂੰ ਤਾਂ ਬਾਹਰ ਕੱਢ ਦੇ ਉਹ ਤਾਂ ਅਸੀਂ ਗੱਡੀਆਂ ਮੰਗਾ ਲੀਆਂ ਯੂ ਆ ਟੈਲਿੰਗ ਦੇ ਉਹਨਾਂ ਨੂੰ ਤੁਸੀਂ ਦਰਬਾਰ ਸਾਹਿਬ ਲੈ ਕੇ ਜਾਓ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਖਾਸਨ ਚੁੰਨੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਿਹਾ ਇਸ ਤੋ ਹੀ ਪ੍ਰਬੰਧ ਕੀਤਾ ਹੈ ਕਿ ਸਵੇਰੇ ਬਾਕੀ ਜਿਹੜੇ ਉਹਨ ਸਵੇਰੇ 6:30 ਵਜੇ ਫਲਾਈਟ ਉਹ ਉਦਰੀ ਰੱਖ ਲੈਣੀਆਂ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੇ ਗੁਰਮਾਰਾ ਜੀ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਵੈਸਟ ਕੀ ਹੈ ਪਹਿਲੀ ਸਾਈਆਂ ਸੀ ਪਰ ਉਹਨਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਪੁਲਿਸ ਨੇ ਬਾਕਸਤਾਰ ਕਰ ਦਿੱਤੀ ਪੇਰੈਂਟਸ ਨੂੰ ਨਹੀਂ ਦਿੱਤੇ ਸੀ ਉਹ ਬੱਚੇ ਹੁਣ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਹਾਂ ਸਰ ਇੱਕ ਰਿਕਵੈਸਟ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਜਾਂ ਰਿਪੋਰਟ ਹੈ ਉਹ ਆਪਣੇ ਡੈਪਟੀ ਕਮਿਸ਼ਨਰ ਜਾਂ ਕਿਸੇ ਉੱਚ ਅਧਿਕਾਰੀ ਦੇ ਨਾਲ ਅਫੀਸ਼ੀਅਲੀ ਜ਼ਰੂਰ ਕਨਵੇ ਕਰ ਜਿਵੇਂ ਕਿ ਐਸੇ ਲੱਗਦੇ ਕਿਸ ਤਰ੍ਹਾਂ ਦਾ ਮਤਲਬ ਕੀ ਜੋ ਵੀ ਕਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਅਫੀਸ਼ੀਅਲ ਡਾਟਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇ ਨੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਦੇਖੋ ਅਦਰਵਾਈਜ਼ ਸਪੈਕੂਲੇਸ਼ਨ ਲੱਗਦੀ ਹੈ ਉਹਦਾ ਨੁਕਸਾਨ ਹੋਊਗਾ ਉਹੋ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿੱਡੇ ਕਿੱਡੇ ਨੇ ਉਹ ਕਹਿੰਦਾ 5 ਮਿੰਟ ਟਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜਾਊਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਅਸੀਂ ਦੇ ਦਾਂਗੇ ਇਹ ਕਿਹੜਾ ਗੁੱਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਾਂ ਅਸੀਂ ਉਹਨਾਂ ਨੂੰ ਕਿਤੇ ਅਣ ਦੱਸੀ ਥਾਂ ਤੇ ਲੈ ਜਾਵਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਪਹਿਲੇ 10 ਸਿੰਟ ਦੇਖ ਕੇ ਕੈਬਲ ਏਜੰਟਸ ਨੇ ਕਾਰਵਾਈ ਕੀਤੀ ਹੈ ਪੰਜਾਬ ਦਾ ਪਤਲਾ پورے ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਹਲੇ ਤੱਕ ਤਾਂ ਕਿੰਨਾ ਡਾਟਾ ਹੋ ਗਿਆ ਮੈਂ ਕੋਈ ਇਸਤਾਜੇ ਡਾਟਾ ਨਹੀਂ ਹਜੇ ਤੱਕ ਕਿਰਾ ਕਰ ਲੈਣਾ ਠੀਕ ਹੈ ਨਾ ਹਾਂ ਜੇ ਰਾਜੇ ਤੋਂ ਵੀ ਬੱਚੇ ਆਏ ਉਹਨਾਂ ਦਾ ਵੀ ਕਹਿਣਾ ਨਹੀਂ ਸਕਦੇ ਪੰਜਾਬ ਉਹ ਤਾਂ ਸਾਰਾ ਫੇ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜਿਹੇ ਵੀ ਨਹੀਂ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟਰੀ ਦਾ 10 ਐਫਆਈਆ ਦਾ ਦੋ ਦਿੱਤੀ ਆ ਆਪਾਂ 10 ਐਫਆਈਆ ਦਾ ਦੋ ਦਿੱਤੀ 10 ਐਫਆਈਆ ਹੋਈਆਂ ਹਾਂ 10 ਐਫਆਈਆ ਬੀਜੇਪੀ ਨੂੰ ਨਾਰਾਹ ਰਗਾ ਰਹੀ ਹੈ ਕਿ ਜਾਦ ਤੱਕ ਟਰੈਵਲ ਏਜੰਟਰੀ ਪੰਜਾਬ ਦੇਗੇ ਉਹ ਲਈ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਨਾਰਾਹ ਉਹ ਉਹ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫੇਰ ਉਹ ਕਹਿੰਦਾ ਕਹਿੰਦੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ ਪਰ ਤੂੰ ਨਾ ਬਰਦਾ ਨਹੀਂ ਬਣਦਾ ਬੀਜੇਪੀ ਨੂੰ ਮੈਂ ਕਹਿਣਾ ਚਾਹਉਣਾ ਜੋ ਮਰਜੀ ਇਲਜ਼ਾਮ ਲਾ ਲਓ ਜੋ ਮਰਜੀ ਕਰ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ